ਮੈਂ ਸਰਵਰ ਸਿੰਘ ਪੰਦੇੜ ਸ਼ੰਭੂ ਮੋਰਚੇ ਤੋਂ ਬੋਲਦਾ ਹੈਗਾ ਜੀ ਜਿਹੜਾ ਸਾਡਾ ਮੋਰਚਾ ਲਗਭਗ 1 ਸਾਲ ਤੇ ਉੱਪਰ 10-12 ਦਿਨ ਹੋ ਗਏ ਆ ਅੱਜ ਕੇਂਦਰ ਨਾਲ 6ਵੇਂ ਦੌਰ ਦੀ ਵਾਰਤਾ ਹੋਣ ਜਾ ਰਹੀ ਹੈਗੀ ਇਹਦੇ ਵਿੱਚ ਖੇਤੀਬਾੜੀ ਮੰਤਰੀ ਤੇ ਹੋਰ ਮੰਤਰੀਆਂ ਦੇ ਸ਼ਾਮਲ ਹੁੰਦੀਆਂ ਸਾਡੇ ਕੋਲ ਸੂਚਨਾਵਾਂ ਨੇ ਇਧਰ ਕਿਸਾਨ ਮਜ਼ਦੂਰ ਮੋਰਚਾ ਭਾਰਤ ਐਸਕੇਐਮ ਗੈਰ ਰਾਜਨੀਤਿਕ ਭਾਰਤ ਉਹਦਾ ਵਫਰ ਜੜਾ ਵਾ ਉਹ ਸ਼ਾਮਿਲ ਹੋਣ ਜਾ ਰਿਹਾ ਹੈ ਅੱਗੇ ਗੱਲ ਵਧੂਗੀ ਅਸੀਂ ਖੇਤੀਬਾੜੀ ਮੰਤਰੀਆਂ ਮੰਤਰੀਆਂ ਕੋ واس ਰੱਖਾਂਗੇ ਉਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨਾਲ ਗੱਲਬਾਤ ਕਰਕੇ ਆਉਣਗੇ ਔਰ ਇਸ ਅੰਦੋਲਨ ਦਾ ਨਿਪਟਾਰਾ ਜਲਦ ਹੋਵੇ ਜਿਹੜੇ ਕਹਿੰਦੇ ਨੇ ਵੀ ਕਿਸਾਨ ਮਜ਼ਦੂਰ ਵਿਹਿਲੇ ਨੇ ਉਹ 10 ਦਿਨ ਸਾਡੇ ਨਾਲ ਛੜਕਾਂ ਤੇ ਆਜਣ ਇਹਦੇ ਵਿੱਚ 45 ਸ਼ਹੀਦੀਆਂ ਹੋ ਚੁਕੀਆਂ ਸੋ ਕੇਂਦਰ ਨੇ ਕਿੰਨੀਆਂ ਕੁ ਬਲੀਆਂ ਲੈਣੀਆਂ ਵਾਸੀਂ ਸੀ ਨਹੀਂ ਸਮਝਦੇ ਹੈਗੇ ਇਸ ਕਰਕੇ ਅਸੀਂ ਚਾਹਾਂਗੇ ਜਲਦ ਨਿਪਟਾਰਾ ਹੋਵੇ ਪਰ ਸਾਡੇ ਸਾਹਮਣੇ ਖੜੀ ਜਿਹੜੀ ਕੰਧ ਆ ਜਿਹੜੀ ਕੇਂਦਰ ਸਰਕਾਰ ਨੇ ਹਰਿਆਣਾ ਸਰਕਾਰ ਨੇ ਕੱਢੀ ਹੋਈ ਆ ਇਹ ਜਲਦੀ ਤੋਂ ਜਲਦੀ ਢਵੇ ਅਰ ਆਵਾਜਾਈ ਖੁੱਲੇ ਕਿਉਂਕਿ ਉੱਤਰ ਪ੍ਰਾਧ ਦੇ ਵਪਾਰੀ ਉੱਤਰਪਾਰ ਦੇ ਟਰਾਂਸਪੋਰਟਰ ਆਮ ਲੋਕ ਸਥਾਨੀਆਂ ਲੋਕਾਂ ਨੂੰ ਬਹੁਤ ਮੁਸ਼ਕਲਾਂ ਨੇ ਇਸ ਕਰਕੇ ਇਹ ਮਸਲਾ ਹੱਲ ਹੋਣਾ ਚਾਹੀਦਾ ਪੰਜਾਬ ਸਰਕਾਰ ਦਾਅਵੇ ਤਾਂ ਕਰਦੀ ਆ ਬਸੀਂ ਕਿਸਾਨਾਂ ਦੇ ਨਾਲ ਆ ਪਰ ਲੋਕਲ ਸੜਕਾਂ ਬਹੁਤ ਟੁੱਟ ਗਈਆਂ ਕੋਈ ਰਿਪੇਅਰ ਨਹੀਂ ਹੈਗੀ ਜੋ ਅਸੀਂ ਦੇਖਦੇ ਆ ਇਸ ਕਰਕੇ ਅਸੀਂ ਜਲਦੀ ਇਸ ਮੋਰਚੇ ਦਾ ਹੱਲ ਚਾਹਾਂਗੇ ਔਰ ਅਸੀਂ ਸਾਰੇ ਆਗਾ ਵਦੂ ਸੋਚਣਾ ਪੋਜ਼ਿਟਿਵ ਮਾਈਂਡ ਨਾਲ ਮੀਟਿੰਗ ਵਿੱਚ ਸ਼ਾਮਲ ਹੋਵਾਂਗੇ ਮੀਟਿੰਗ ਤੋਂ ਬਾਅਦ ਹੀ ਕੀ ਰਿਜ਼ਲਟ ਹੁੰਦਾ ਮੀਟਿੰਗ ਦਾ ਇਦੇ ਬਾਰੇ ਕੋ ਟਿੱਪਣੀ ਕੀਤੀ ਜਾ ਸਕਦੀ ਆ ਧੰਨਵਾਦ